ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਠਾ ਗੁਰੂ ਕਾ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਤੇ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਪ੍ਰੀਤ ਜੀ, ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਮੋਬਾਈਲ ਨੰਬਰ ਜੀ?
ਭਗਤਾ ਭਾਈ ਤੋਂ 5 ਕਿਲੋਮੀਟਰ ਦੂਰ।
ਠੀਕ ਹੈ ਜੀ। ਮੱਝ ਦੀ ਕੀ ਡਿਟੇਲ ਆ ਜੀ? ਸੂਆ ਕਿੰਨਵਾਂ ਜੀ?
ਸੂਆ ਤੀਜਾ ਜੀ ਆਪਣੇ ਕੋਲ।
ਕਦੋਂ ਸੂਈ ਹੈ ਜੀ ਇਹ?
ਅੱਜ ਸਵੇਰੇ 6 ਵਜੇ।
6 ਵਜੇ ਸੂਈ ਹੈ। ਬੱਚਾ ਕੀ ਦਿੱਤਾ ਜੀ?
ਬੱਚਾ ਕੱਟੀ ਹੈ ਜੀ।
ਬੱਚਾ ਮਗਰ ਕੱਟੀ ਆ ਜਾਂਦੀ। ਕੱਟੀ ਦਾ ਕੋਈ ਸੀਮਨ ਰਿਕਾਰਡ ਜੀ?
ਨਹੀਂ, ਸੀਮਨ ਰਿਕਾਰਡ ਹੈ ਨਹੀਂ।
ਕੋਈ ਰਿਕਾਰਡ ਨਹੀਂ ਗਾ। ਜੇਰ ਪ੍ਰੋਪਰ ਡਨ ਆ ਜੀ?
ਹਾਂ, ਜੇਰ ਪਈ ਹੈ, ਬਸ ਨੱਪਣੀ ਹੈ।
ਠੀਕ ਹੈ ਜੀ, ਪ੍ਰੋਪਰ ਡਨ ਆ। ਕਿੰਨਾ ਕੁ ਬੋਲਾ ਕੱਢਿਆ ਬਾਈ?
ਇਹ ਬਸ ਜੀ ਬੱਚੇ ਨੂੰ ਪਿਆ ਕੇ 2-2.5 ਕਿਲੋ।
ਬੱਚੇ ਨੂੰ ਪਿਆ ਕੇ। ਥਣਾਂ ਦੀ ਡਨ ਆ ਜੀ?
ਹਾਂ, ਥਣਾਂ ਕੋਈ ਦਿੱਕਤ ਨਹੀਂ ਥਣਾਂ।
ਕੋਈ ਭੂਰ ਛਿੱਟਾ? ਠੰਡੀ ਸੀਲ ਵੀ ਪੂਰੀ ਹੈ?
ਠੰਡੀ ਵਧੀਆ ਜੀ।
ਤੀਜਾ ਸੂਆ ਸੂਏ ਜੀ?
ਤੀਜਾ ਸੂਆ ਆਪਣੇ ਕੋਲੇ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂਈ ਹੈ ਜੀ। ਸਮਾਂ ਬਾਈ ਦੱਸਦਾ ਮਾਰਨਿੰਗ 6 ਵਜੇ ਸੂਈ ਸੀਗੀ ਜੀ। ਜੇਰ ਪ੍ਰੋਪਰ ਡਨ ਆ ਜੀ। ਫਾਇਦਾ ਤੁਹਾਡਾ ਇਹ ਹੋ ਜਾਣਾ ਬਾਈ, ਮਗਰ ਬੱਚਾ ਤੁਹਾਨੂੰ ਕੱਟੀ ਮਿਲ ਜਾਣੀ ਹੈ। ਜੇ ਵੀਰੇ ਕੱਟਾ ਹੁੰਦਾ ਤੇ ਲੈ ਕੇ ਫੇਰ ਵੀ ਜਾਣਾ ਪੈਣਾ ਸੀਗਾ ਜੀ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਨਹੀਂ ਸ਼ਾਂਖ ਨਹੀਂ ਜੀ। ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਇਹ ਆਪਾਂ 12 ਲੀਟਰ ਦੱਸਿਆ ਸੀ ਮਾਲਕਾਂ ਨੇ।
ਠੀਕ ਹੈ ਜੀ।
ਹੁਣ ਉਹਦੇ ਹਿਸਾਬ ਨਾਲ 10 ਲੀਟਰ ਤਾਂ ਦੇਊਗੀ ਉਹਦੇ ਵੀ।
ਠੀਕ ਹੈ ਜੀ।
12।
ਬਾਈ ਕਹਿੰਦਾ ਮਾਲਕਾਂ ਨੇ 12 ਲੀਟਰ ਕਹਿ ਕੇ ਦਿੱਤਾ ਜੀ, 10 ਤੋਂ 12 ਲੀਟਰ ਦੀ ਉਮੀਦ ਆ। ਬਾਕੀ ਦੁੱਧ ਸੇਵਾ ਦਾ ਹੁੰਦਾ ਜੀ, ਹਜੇ ਤਾਂ ਬਿਲਕੁਲ ਤਾਜ਼ੀ ਸੂਈ ਆ। ਜਿੰਨੀ ਤੁਸੀਂ ਸੇਵਾ ਕਰ ਲਓਗੇ, ਓਨਾ ਦੁੱਧ ਲੈ ਲਓਗੇ। ਮੇਨ ਗੱਲ ਥਣਾਂ ਦੀ ਡਨ ਹੋਊਗੀ, ਬੱਚਾ ਤੋਹਫਾ ਕੱਟੀ ਆ ਜੀ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਇਹਦੀ ਬਸ ਉਹੀ 85,000।
ਹੋ ਜੂ ਮਾਣ ਤਾਣ?
ਮਾਣ ਤਾਣ ਕਰਦੇ ਜੀ।
ਠੀਕ ਹੈ ਜੀ, 85,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ। ਧਾਰਾਂ ਮਾਰ ਕੇ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ। ਮਾਰ ਦਿਓ ਜੀ ਧਾਰਾਂ। ਚਵਾਈ ਦੀ ਇੱਕ ਨੰਬਰ ਆ, ਕੋਈ ਭੂਰ ਛਿੱਟਾ ਨਹੀਂ। ਦੂਜੇ ਥਣਾਂ 'ਚ ਮਾਰ ਦਿਓ ਜੀ। ਬਾਕੀ ਮੇਨ ਗੱਲ ਜਿਹੜੀ ਠੰਡੀ ਸੀਲ ਸਲੱਗ ਆ ਜੀ, ਚਵਾਈ ਦੀ ਬਾਈ ਦੱਸਦਾ ਪੋਲੀ ਆ ਜੀ। ਬਸ ਕਰੋ ਜੀ। ਡਿਮਾਂਡ 85,000 ਰੁਪਿਆ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।